ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹਨੂੰ ਕੋਈ 2-2.5 ਘੰਟੇ ਹਲੇ, ਇਸ ਵੇਲੇ 2.5 ਕੁ ਘੰਟੇ ਦਾ ਟਾਈਮ ਇਹਨੂੰ ਪਹਿਲਾਂ ਦਾ।
ਜੀ, ਇਹ ਕੀ ਲੱਗਦਾ ਤੁਹਾਡੇ ਰਿਸ਼ਤੇ ਵਿੱਚ ਕੀ ਸੀਗੇ?
ਮੇਰੇ ਤੋਂ ਛੋਟਾ, ਚੌਥੇ ਥਾਂ ਛੋਟਾ, ਮੈਂ ਦੂਜੇ ਥਾਂ, ਉਹ ਚੌਥੇ ਥਾਂ ਤੇ।
ਜੀ, ਤੇ ਜ਼ਖਮੀ ਹਾਲਤ ਵਿੱਚ ਖੜਾ ਗਿਆ ਸੀ ਹਸਪਤਾਲ?
ਹਾਂਜੀ।
ਜਦੋਂ ਜ਼ਖਮੀ ਸੀਗੇ, ਜਦੋਂ ਇੱਥੋਂ ਖੜਿਆ ਗਿਆ?
ਇੱਥੋਂ ਜ਼ਖਮੀ ਹਾਲਤ 'ਚ ਹੀ ਖੜਿਆ।
ਅੱਛਾ, ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਹੁਣ ਉਹਦੇ ਤੇ ਮੈਂ ਤਾਂ ਬਾਅਦ ਚ ਆਇਆ, ਮੈਂ ਵੱਡਾ ਸੀ ਨਾਲ।
ਮਤਲਬ ਇਦਾਂ ਦੀ ਕਦੇ ਜ਼ਿੰਦਗੀ 'ਚ ਪਹਿਲੇ ਵੀ ਕੋਈ ਘਟਨਾ ਵਾਪਰੀ ਸੀ ਇਹਦੇ ਨਾਲ ਕੋਈ?
ਪਹਿਲਾਂ ਬੰਦੇ ਨੂੰ ਪਏ ਸੀ ਇੱਥੇ।
ਜੀ।
ਆਪਾਂ ਝੋਨਾ ਲਾਉਣ ਤੋਂ ਪਹਿਲਾਂ ਪਏ ਨੇ ਬੰਦੇ ਆਏ ਉਦੋਂ ਵੀ, ਚਾਰ ਪੰਜ ਬੰਦੇ ਆਏ।
ਜੀ। ਜੀ, ਤੇ ਕੋਈ ਰੰਜਿਸ਼ ਕੋਈ ਰੰਜਿਸ਼ਬਾਜੀ ਲੱਗਦਾ, ਕੋਈ ਰੰਜਿਸ਼ਬਾਜੀ ਹੋਊਗੀ ਇਹਦੇ ਨਾਲ ਕਿ
ਪਿੰਡ ਦਾ ਮੁੰਡਾ ਨਾਲ। ਹੈਂ?
ਵਜ੍ਹਾ ਕੀ ਸੀ ਗੋਲੀ ਚਲਾਉਣ ਦੀ, ਕੋਈ ਪਤਾ?
ਕੋਈ ਰੰਜਿਸ਼ ਬਸ
ਇਹ ਗੱਲ ਤਾਂ ਤੁਹਾਨੂੰ ਨਹੀਂ ਪਤਾ ਮੈਨੂੰ, ਐਵੇਂ ਝੂਠ ਬੋਲਦਾ ਮੈਂ।
ਕੋਈ ਰੰਜਿਸ਼ਬਾਜੀ ਹੋਵੇ ਨਾ ਪਿੰਡ 'ਚ?
ਉਹ ਹੁਣ ਵੱਡੇ ਨੂੰ ਪਤਾ ਹੋਊਗਾ, ਉਹਨੂੰ ਪਤਾ ਹੋਊ ਜ਼ਿਆਦਾ, ਮੈਂ ਬਾਅਦ ਚ ਆਇਆ ਵਾਂ।
ਜੀ।
ਕੀ ਚੱਕਰ ਬਣਿਆ, ਕੀ ਨਹੀਂ ਬਣਿਆ।